ਇਹ ਕਹਿੰਦੇ ਆ ਵੀ ਸਾਨੂੰ ਪੰਚਾਇਤ ਲਿਖ ਕੇ ਦੇਵੇ ਆਪਦੇ ਮਤੇ ਤੇ ਵੀ ਭਾਈ ਇੱਥੇ ਤੁਹਾਡੇ ਪਿੰਡ ਦੇ ਵਿੱਚ ਕੌਣ ਨਸ਼ਾ ਕਰਦਾ ਹੈ, ਕੌਣ ਵੇਚਦਾ ਹੈ। ਇਹ ਕੰਮ ਸਾਡਾ ਨਹੀਂ, ਇਹ ਕੰਮ ਇੰਟੈਲੀਜੈਂਸੀ ਦਾ ਹੈ, ਪੁਲਿਸ ਦਾ ਹੈ। ਉਹਨਾਂ ਕੋਲ, ਪੁਲਿਸ ਕੋਲੋਂ ਇਹ ਕੰਮ ਕਰਾਉਣ, ਕਿਉਂਕਿ ਹਰੇਕ ਐਮਐਲਏ ਦੇ ਨਾਲ ਗਨਮੈਨ ਹੈ, ਹਰੇਕ ਐਸਐਸਪੀ ਦੇ ਨਾਲ ਗਨਮੈਨ ਹੈ, ਐਸਐਚਓ ਨਾਲ ਗਨਮੈਨ ਹੈ, ਸਰਪੰਚ ਨਾਲ ਕੀ ਹੈ? ਇਹਨਾਂ ਜਿਹੜੇ ਨਸ਼ਾ ਵੇਚਦੇ ਹੈ ਜਾਂ ਨਸ਼ਾ ਜਿਹੜੇ ਖਾਂਦੇ ਆ, ਇਹਨਾਂ ਦੇ ਤਾਂ ਬੜੇ ਤਗੜੇ ਤਗੜੇ ਗੈਂਗ ਬਣੇ ਹੋਏ ਆ। ਜੇ ਇਹ ਕਿਸੇ ਦੇ ਸੱਟ ਸਰਪੰਚ ਦੇ ਮਾਰਤੀ ਜਾਂ ਕਿਸੇ ਮੈਂਬਰ ਦੇ ਮਾਰਤੀ, ਤਾਂ ਉਹਦਾ ਕੌਣ ਜ਼ਿੰਮੇਵਾਰ ਹੋਊਗਾ?
ਅੱਜ ਪੰਚਾਇਤਾਂ ਨੂੰ ਉਲਝਾ ਕੇ ਸਾਨੂੰ ਪਿੰਡ ਦੇ ਵਿੱਚ ਸਾਡੀਆਂ ਦੁਸ਼ਮਣੀਆਂ ਪਵਾ ਰਹੇ ਆ। ਉਹ ਬਿਲਕੁਲ ਸਹੀ ਆ, ਸਾਡੀਆਂ ਦੁਸ਼ਮਣੀਆਂ ਪਿੰਡ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ ਵੀ ਅਸੀਂ ਆਪਣੀ ਜਾਨ ਦੀ ਰਖਵਾਲੀ ਕਿਵੇਂ ਕਰਾਂਗੇ। ਇਹਨਾਂ ਕੋਲੇ ਤਾਂ ਹਰ ਕੋਲੇ ਗਨਮੈਨ ਰੱਖੇ ਹੋਏ ਆ ਤੇ ਅਸੀਂ ਉਸ ਚੀਜ਼ ਤੋਂ ਗੁਰੇਜ਼ ਕਰਾਂਗੇ, ਅਸੀਂ ਬਿਲਕੁਲ ਵੀ ਇਹ ਮਤੇ ਨਹੀਂ ਪਾਵਾਂਗੇ ਜੀ।
ਕਿਉਂਕਿ ਜਿਹੜਾ ਸਾਡੇ ਅਧਿਕਾਰ ਖੇਤਰ ਤੋਂ ਬਾਹਰ ਹੈ, ਅਸੀਂ ਕਿਵੇਂ ਦੱਸ ਸਕਦੇ ਹਾਂ ਵੀ ਕੌਣ ਨਸ਼ਾ ਕਰਦਾ ਤੇ ਕੌਣ ਵੇਚਦਾ ਹੈ? ਕਿਉਂਕਿ ਉਸੇ ਪਿੰਡ ਵਿੱਚ ਅਸੀਂ ਰਹਿਣਾ ਹੈ, ਰੋਜ਼ ਅਸੀਂ ਉਸੇ ਗਲੀ ਟੱਪਣਾ ਹੈ ਤੇ ਸਾਡੀ ਜਾਨ ਨੂੰ ਵੀ ਖਤਰਾ ਹੈ, ਸਾਡੇ ਬੱਚਿਆਂ ਨੂੰ ਵੀ ਖਤਰਾ ਹੈ, ਸਾਡੇ ਪਰਿਵਾਰਾਂ ਨੂੰ ਖਤਰਾ ਹੈ।
ਤੁਹਾਡਾ ਕੀ ਕਹਿਣਾ? ਵੀਰ ਜੀ, ਸਾਡੇ ਪ੍ਰਧਾਨ ਜੀ ਨੇ, ਮਨਿੰਦਰ ਜੀ ਨੇ ਦੱਸਿਆ ਤੁਹਾਨੂੰ ਵੀ ਜਿਹੜਾ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਉਲਝਾਇਆ ਜਾ ਰਿਹਾ, ਹਾਲਾਂਕਿ ਪੰਚਾਇਤਾਂ ਦੀ ਇਹਨਾਂ ਨੂੰ ਹੈਲਪ ਕਰਨੀ ਚਾਹੀਦੀ ਪੰਜਾਬ ਸਰਕਾਰ ਨੂੰ। ਅੱਜ ਪੰਚਾਇਤਾਂ ਨੂੰ ਉਲਝਾ ਕੇ ਸਾਨੂੰ ਪਿੰਡ ਦੇ ਵਿੱਚ ਸਾਡੀਆਂ ਦੁਸ਼ਮਣੀਆਂ ਪਵਾ ਰਹੇ ਆ ਵੀ ਆਪਦੇ ਬੰਦਿਆਂ ਨੂੰ ਅੱਗੇ ਕਰਨਾ ਚਾਹੁੰਦੇ ਆ, ਪਰ ਜਿਹੜੀਆਂ ਆਮ ਇਹਨਾਂ ਦੇ ਬੰਦੇ ਆ ਉਹ ਆਪਣੇ ਵਿਕਾਸ ਵੱਲ ਨੂੰ ਤੁਰੇ ਆ, ਜਿਹੜੇ ਆਮ ਬੰਦੇ ਆ ਸਾਡੇ ਵਰਗੇ ਵਿਰੋਧੀ ਧਿਰਾਂ ਉਹਨਾਂ ਨੂੰ ਉਲਝਾਉਣਾ ਚਾਹੁੰਦੇ ਆ। ਜੋ ਸਾਡੇ ਮੇਰੇ ਵੱਡੇ ਵੀਰ ਮਨਿੰਦਰ ਜੀ ਨੇ ਦੱਸਿਆ ਤੁਹਾਨੂੰ, ਉਹ ਬਿਲਕੁਲ ਸਹੀ ਆ। ਸਾਡੀਆਂ ਦੁਸ਼ਮਣੀਆਂ ਪਿੰਡ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ ਵੀ ਅਸੀਂ ਆਪਣੀ ਜਾਨ ਦੀ ਰਖਵਾਲੀ ਕਿਵੇਂ ਕਰਾਂਗੇ। ਇਹਨਾਂ ਕੋਲੇ ਤਾਂ ਹਰ ਕੋਲੇ ਗਨਮੈਨ ਰੱਖੇ ਹੋਏ ਆ ਤੇ ਅਸੀਂ ਉਸ ਚੀਜ਼ ਤੋਂ ਗੁਰੇਜ਼ ਕਰਾਂਗੇ, ਅਸੀਂ ਬਿਲਕੁਲ ਵੀ ਇਹ ਮਤੇ ਨਹੀਂ ਪਾਵਾਂਗੇ ਜੀ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਵੱਲੋਂ ਜੋ ਇਹ ਫਰਮਾਨ ਸਾਨੂੰ ਜਾਰੀ ਹੋਇਆ ਹੈ, ਇਹ ਸਰਾਸਰ ਗਲਤ ਹੈ, ਕਿਉਂਕਿ ਪੰਚਾਇਤ ਇਹ ਕਹਿੰਦੇ ਆ ਵੀ ਸਾਨੂੰ ਪੰਚਾਇਤ ਲਿਖ ਕੇ ਦੇਵੇ ਆਪਦੇ ਮਤੇ ਤੇ ਵੀ ਭਾਈ ਇੱਥੇ ਤੁਹਾਡੇ ਪਿੰਡ ਦੇ ਵਿੱਚ ਕੌਣ ਨਸ਼ਾ ਕਰਦਾ ਹੈ, ਕੌਣ ਵੇਚਦਾ ਹੈ। ਅਸੀਂ ਤਾਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਇਹ ਕੰਮ ਸਾਡਾ ਨਹੀਂ, ਇਹ ਕੰਮ ਇੰਟੈਲੀਜੈਂਸੀ ਦਾ ਹੈ, ਪੁਲਿਸ ਦਾ ਹੈ। ਉਹਨਾਂ ਕੋਲ, ਪੁਲਿਸ ਕੋਲੋਂ ਇਹ ਕੰਮ ਕਰਾਉਣ, ਕਿਉਂਕਿ ਹਰੇਕ ਐਮਐਲਏ ਦੇ ਨਾਲ ਗਨਮੈਨ ਹੈ, ਹਰੇਕ ਐਸਐਸਪੀ ਦੇ ਨਾਲ ਗਨਮੈਨ ਹੈ, ਐਸਐਚਓ ਨਾਲ ਗਨਮੈਨ ਹੈ, ਸਰਪੰਚ ਨਾਲ ਕੀ ਹੈ? ਇਹਨਾਂ ਜਿਹੜੇ ਨਸ਼ਾ ਵੇਚਦੇ ਹੈ ਜਾਂ ਨਸ਼ਾ ਜਿਹੜੇ ਖਾਂਦੇ ਆ, ਇਹਨਾਂ ਦੇ ਤਾਂ ਬੜੇ ਤਗੜੇ ਤਗੜੇ ਗੈਂਗ ਬਣੇ ਹੋਏ ਆ। ਜੇ ਇਹ ਕਿਸੇ ਦੇ ਸੱਟ ਸਰਪੰਚ ਦੇ ਮਾਰਤੀ ਜਾਂ ਕਿਸੇ ਮੈਂਬਰ ਦੇ ਮਾਰਤੀ, ਤਾਂ ਉਹਦਾ ਕੌਣ ਜ਼ਿੰਮੇਵਾਰ ਹੋਊਗਾ? ਇਸ ਕਰਕੇ ਅਸੀਂ ਇਹ ਸਾਰੇ ਪੰਚਾਇਤ ਯੂਨੀਅਨ ਨੇ ਸੋਚਿਆ ਵੀ ਅਸੀਂ ਇਹ ਕੰਮ ਮਤੇ ਵਾਲਾ ਕੰਮ ਨਹੀਂ ਕਰਾਂਗੇ।
ਅਸੀਂ ਅੱਜ ਡੀ ਸਾਹਿਬ ਨੂੰ ਮਿਲਣ ਆਏ ਸੀਗੇ। ਇਹ ਮੰਗ ਪੱਤਰ ਤਾਂ ਦੇਣ ਦੀ ਲੋੜ ਪਈ ਸਾਨੂੰ ਵੀ ਸਾਨੂੰ ਸਰਕਾਰ ਵੱਲੋਂ ਹੁਕਮ ਆਇਆ ਹੈ ਵੀ ਤੁਸੀਂ ਪਿੰਡ ਵਿੱਚ ਜਿਹੜਾ ਨਸ਼ਾ ਕੋਈ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ, ਉਹਨਾਂ ਦੇ ਨਾਂ ਤੇ ਆਪਦੇ ਆਮ ਇਜਲਾਸ ਵਿੱਚ ਮਤਾ ਪਾਓ।
ਕਿਉਂਕਿ ਜਿਹੜਾ ਸਾਡੇ ਅਧਿਕਾਰ ਖੇਤਰ ਤੋਂ ਬਾਹਰ ਹੈ, ਅਸੀਂ ਕਿਵੇਂ ਦੱਸ ਸਕਦੇ ਹਾਂ ਵੀ ਕੌਣ ਨਸ਼ਾ ਕਰਦਾ ਤੇ ਕੌਣ ਵੇਚਦਾ ਹੈ? ਕਿਉਂਕਿ ਉਸੇ ਪਿੰਡ ਵਿੱਚ ਅਸੀਂ ਰਹਿਣਾ ਹੈ, ਰੋਜ਼ ਅਸੀਂ ਉਸੇ ਗਲੀ ਟੱਪਣਾ ਹੈ ਤੇ ਸਾਡੀ ਜਾਨ ਨੂੰ ਵੀ ਖਤਰਾ ਹੈ, ਸਾਡੇ ਬੱਚਿਆਂ ਨੂੰ ਵੀ ਖਤਰਾ ਹੈ, ਸਾਡੇ ਪਰਿਵਾਰਾਂ ਨੂੰ ਖਤਰਾ ਹੈ। ਇਹ ਕੰਮ ਜਿਹੜਾ ਇੰਟੈਲੀਜੈਂਸੀ ਦਾ ਜਾਂ ਪੁਲਿਸ ਦਾ ਹੈ, ਵੀ ਪੁਲਿਸ ਉਹਤੇ ਇਨਕੁਆਇਰੀ ਕਰੇ ਵੀ ਕੌਣ ਨਸ਼ਾ ਵੇਚਦਾ ਹੈ ਤੇ ਕੌਣ ਨਸ਼ਾ ਕਰਦਾ ਹੈ। ਉਹਨਾਂ ਨੂੰ ਜੇ ਕੋਈ ਪੁਲਿਸ ਫੜਦੀ ਹੈ ਜਾਂ ਪੁਲਿਸ ਉਹ ਤੇ ਕਾਰਵਾਈ ਕਰਦੀ ਨਸ਼ੇ ਵਾਲਿਆਂ ਤੇ, ਸਾਡਾ ਇਹ ਫਰਜ਼ ਬਣਦਾ ਹੈ ਵੀ ਅਸੀਂ ਉਹਨਾਂ ਦੇ ਮਗਰ ਨਾ ਆਈਏ ਤੇ ਅਸੀਂ ਉਹਨਾਂ ਦੀ ਕੋਈ ਮਦਦ ਨਾ ਕਰੀਏ, ਨਾ ਜ਼ਮਾਨਤ ਕਰਾਈਏ, ਨਾ ਉਹਨਾਂ ਦੇ ਮਗਰ ਜਾਈਏ। ਸਾਡਾ ਇਹ ਨਹੀਂ ਫਰਜ਼ ਵੀ ਅਸੀਂ ਉਹਨਾਂ ਖਿਲਾਫ ਮਤੇ ਪਾ ਕੇ ਤੇ ਗਾਂਹ ਭੇਜੀਏ, ਕਿਉਂਕਿ ਮਤੇ ਤਾਂ ਅਫਸਰਾਂ ਨੇ ਕਹਿਤਾ ਪਾ ਦਿਓ, ਪਰ ਅਸੀਂ ਉਸੇ ਪਿੰਡ 'ਚ ਰਹਿਣਾ ਹੈ, ਸਾਡੀ ਕੋਈ ਮਾਰ ਦੀ ਰਾਖੀ, ਸਾਡੀ ਰਾਖੀ ਕੌਣ ਕਰੂਗਾ? ਕਿਉਂਕਿ ਉਹਨਾਂ ਬੰਦਿਆਂ ਦਾ ਕੋਈ ਹੁੰਦਾ ਨਹੀਂ ਕਿਸੇ ਪਾਸੇ, ਉਹਨਾਂ 'ਚ ਕੋਈ ਐ ਨਹੀਂ ਹੁੰਦੀ ਵੀ ਇਹ ਕਿਸੇ ਤੇ ਰਹਿਮਦਿਲੀ ਹੋਊਗੀ, ਉਹਨਾਂ ਨੇ ਪਤਾ ਨਹੀਂ ਕੀ ਕਰਨਾ ਹੈ। ਇਸ ਕਰਕੇ ਪੰਚਾਇਤਾਂ ਨੂੰ ਇਹਨਾਂ ਕੰਮਾਂ 'ਚੋਂ ਕੱਢ ਕੇ ਵਿਕਾਸ ਪਾਸੇ ਰਹਿਣ ਦੇਣ ਤਾਂ ਕਿ ਪਿੰਡਾਂ ਦਾ ਅਸੀਂ ਵਿਕਾਸ ਵਧੀਆ ਕਰ ਸਕੀਏ। ਇਹ ਸਾਡੇ ਅਧਿਕਾਰ ਖੇਤਰ ਤੋਂ ਬਾਹਰ ਹੈ। ਇਹ ਜਿਹੜਾ ਕੰਮ ਹੈ ਸੀਆਈਡੀ ਦੀ ਹੈ, ਇੰਟੈਲੀਜੈਂਸੀ ਦਾ, ਪੁਲਿਸ ਦਾ, ਸਾਡਾ ਇਹ ਕੰਮ ਨਹੀਂਗਾ ਵੀ ਅਸੀਂ ਦੱਸੀਏ ਵੀ ਸਾਡੇ ਪਿੰਡ ਕੌਣ ਨਸ਼ਾ ਕਰਦਾ ਤੇ ਕੌਣ ਵੇਚਦਾ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਪਿੰਡ ਮਚਾਕੀ ਕਲਾਂ ਦਾ ਸਰਪੰਚ ਹਾਂ ਜੀ।
ਸਰਪੰਚ ਸਾਹਿਬ, ਅੱਜ ਜਿਹੜਾ ਪਿਛਲੇ ਦਿਨੀ ਸਰਕਾਰ ਦੇ ਵੱਲੋਂ ਇੱਕ ਨੋਟਿਸ ਜਿਹੜਾ ਹੈਗਾ ਪੰਚਾਇਤਾਂ ਨੂੰ ਜਾਰੀ ਹੋਇਆ ਹੈਗਾ ਕਿ 17 ਤੋਂ 30 ਮਈ ਤੱਕ, 17 ਤੋਂ 30 ਜੂਨ ਤੱਕ ਜਿਹੜੇ ਮਤੇ ਪਾ ਕੇ ਤੇ ਇਹ ਜਾਣਕਾਰੀ ਦਿੱਤੀ ਜਾਵੇ ਕਿ ਪਿੰਡ ਦੇ ਵਿੱਚ ਨਸ਼ਾ ਕਿੰਨਾ ਕੁ ਘਟਿਆ ਹੈ ਤੇ ਵਿਕ ਰਿਹਾ ਜਾਂ ਨਹੀਂ ਵਿਕ ਰਿਹਾ, ਤੇ ਜੇ ਵੇਚ ਰਿਹਾ ਤਾਂ ਕੌਣ ਵੇਚ ਰਿਹਾ, ਉਹਨਾਂ ਦੀ ਜਿਹੜੀ ਜਾਣਕਾਰੀ ਦਿੱਤੀ ਜਾਵੇ ਲਿਖਤ ਦੇ ਵਿੱਚ। ਤਾਂ ਕਿਵੇਂ ਵੇਖਦੇ ਹੋ ਸਰਕਾਰ ਦੇ ਇਸ ਫੈਸਲੇ ਨੂੰ?
ਇਹ ਬਹੁਤ ਵਧੀਆ ਜੀ, ਇਹਦੇ ਨਾਲ ਨਸ਼ਿਆਂ ਤੇ ਕੁਛ ਤਾਂ ਤੱਕ ਠੱਲ ਪਊਗੀ ਜੀ। ਵੈਸੇ ਸਹਿਯੋਗ ਤਾਂ ਪੰਚਾਇਤ ਨੇ ਦੇਣਾ ਹੁੰਦਾ ਜੀ, ਕਿਉਂਕਿ ਪੰਚਾਇਤ ਹੀ ਜਦੋਂ ਪਿੰਡ ਨੂੰ ਚੁਣੀ ਜਾਂਦੀ ਹੈ, ਪੰਚਾਇਤ ਨੇ ਹੀ ਵੇਖਣਾ ਹੁੰਦਾ ਵੀ ਇਹ ਬੰਦਾ ਕਰੈਕਟਰ ਪੱਖੋਂ ਸਹੀ ਹੈ ਜਾਂ ਨਹੀਂ ਹੈ, ਤੇ ਉਹ ਪੰਚਾਇਤ ਨੇ ਉਹਦਾ ਮਤਲਬ ਦੇਖਣਾ ਹੁੰਦਾ, ਸਪਸ਼ਟੀਕਰਨ ਦੇਣਾ ਹੁੰਦਾ। ਵੀ ਬਹੁਤ ਵਧੀਆ ਗੱਲ ਹੈ ਵੀ ਗੌਰਮੈਂਟ ਦੀ, ਵੀ ਸਾਨੂੰ ਕੋਆਪਰੇਟ ਕਰਨਾ ਚਾਹੀਦਾ ਵੀ ਸਰਕਾਰ ਨਾਲ।